ਨੁਸਖਾ ਫਾਰਮੂਲਾ ਇਸ ਦਰਖਤ ਦੇ ਪੱਤਿਆਂ ਵਾਲਾ, ਤਾਜ਼ੇ ਤਾਜ਼ੇ ਪੱਤੇ ਜਿਨ੍ਹਾਂ ਨੂੰ ਅਸੀਂ ਕਰੂੰਬਲਾ ਕਹਿ ਦਿੰਦੇ ਹਾਂ, ਉਹਨਾਂ ਦਾ ਤੇ ਇਹਨਾਂ ਦੀ ਟਾਹਣੀ ਦਾ ਨੁਸਖਾ ਜਿਹੜਾ ਫਾਰਮੂਲਾ ਸ਼ੇਅਰ ਕਰਨ ਵਾਲੇ ਨੇ, ਖਾਸ ਕਰਕੇ ਚਮੜੀ ਰੋਗਾਂ ਦੇ ਉੱਤੇ।
ਇਹ ਇਹ ਪੇੜ ਬਹੁਤ ਜ਼ਿਆਦਾ ਗੁਣਕਾਰੀ ਹੈ ਲੇਡੀਜ਼ ਪ੍ਰੋਬਲਮ ਵਾਸਤੇ। ਲੇਡੀਜ਼ ਇੰਟਰਨਲ ਪ੍ਰੋਬਲਮ ਹੈ, ਚਾਹੇ ਸਕਿਨ ਦੀ ਪ੍ਰੋਬਲਮ ਹੈ, ਹਰ ਤਰ੍ਹਾਂ ਦੀ ਪ੍ਰੋਬਲਮ ਵਾਸਤੇ ਰਾਮਬਾਣ ਇਲਾਜ ਦੇ ਰੂਪ ਦੇ ਵਿੱਚ ਇਹ ਜਿਹੜੇ ਇਹ ਇਸਤੇਮਾਲ ਕਰ ਸਕਦੇ ਹਾਂ। ਚਟਨੀ ਵਾਂਗੂ ਉਹਨੂੰ ਗਾੜਾ ਬਣਾ ਲੈਣਾ, ਨਾਲ ਉਦੋਂ ਉਸ ਤੋਂ ਬਾਅਦ ਇਹਨੂੰ ਸਰੋਂ ਦਾ ਤੇਲ ਇਹਦੇ 'ਚ ਉਹਨੂੰ ਠੰਡਾ ਕਰਕੇ ਸਰੋਂ ਦਾ ਤੇਲ ਐਡ ਕਰਕੇ ਜਿਸ ਚਮੜੀ ਦੇ ਉੱਪਰ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਉਹਦੇ 'ਤੇ ਅਪਲਾਈ ਕਰਨ ਦੇ ਨਾਲ ਵੀ ਬਹੁਤ ਸਾਰੀਆਂ ਸਮੱਸਿਆਵਾਂ ਸਕਿਨ ਦੀਆਂ ਜਿਹੜੀਆਂ ਉਹ ਠੀਕ ਹੋ ਸਕਦੀਆਂ।
ਗਰਮੀਆਂ 'ਚ ਚੰਗੀ ਭਲੀ ਚਮੜੀ ਸਰਦੀਆਂ 'ਚ ਆ ਕੇ ਮੁਰਝਾ ਕਿਉਂ ਜਾਂਦੀ ਹੈ, ਖੁਸ਼ਕ ਕਿਉਂ ਹੋ ਜਾਂਦੀ ਹੈ? ਅਸੀਂ ਕਹਿ ਲਈਏ ਕਿ ਫਿੰਸੀਆਂ, ਫੋੜੇ, ਧੱਫੜ ਔਰ ਪਤਾ ਨਹੀਂ ਅਲਰਜੀਆਂ ਕਿੱਥੋਂ ਆ ਜਾਂਦੀਆਂ ਨੇ।
ਕੁਝ ਸਮੇਂ ਦੇ ਲਈ ਤਾਂ ਉਹ ਟਿਊਬ, ਕਰੀਮਾਂ ਜਾਂ ਇੰਜੈਕਸ਼ਨ ਜੋ ਵੀ ਆਪਾਂ ਟਰੀਟਮੈਂਟ ਲੈਂਦੇ ਹਾਂ, ਉਹਦੇ ਨਾਲ ਆਪਾਂ ਕੁਝ ਟਾਈਮ ਲਈ ਉਹ ਬਿਊਟੀ ਲੈ ਸਕਦੇ ਹਾਂ, ਬਟ ਪਰਮਾਨੈਂਟ ਅਗਰ ਬਿਊਟੀ ਚਾਹੁੰਦੇ ਹਾਂ, ਪਰਮਾਨੈਂਟ ਆਪਣੇ ਸਕਿਨ ਦਾ ਇਲਾਜ ਚਾਹੁੰਦੇ ਹਾਂ, ਪਰਮਾਨੈਂਟ ਸਕਿਨ ਗਲੋ ਜਿਹੜੀ ਕਰੇ ਉਹ ਅਸੀਂ ਚੀਜ਼ ਲੈਣੀ ਆ, ਤਾਂ ਉਹ ਸਾਨੂੰ ਜਿਹੜਾ ਇਹ ਆਯੁਰਵੈਦਿਕ ਇਹਨਾਂ ਹਰਬਸ ਨੂੰ ਅਪਣਾਉਣਾ ਹੀ ਪਏਗਾ।
ਜਿਵੇਂ ਸਰਦੀਆਂ ਆਉਂਦੀਆਂ ਨੇ, ਸਰਦੀਆਂ ਆਉਂਦੇ ਸਾਰ ਹੀ ਔਰਤਾਂ ਦਾ ਸੁਭਾਅ ਤੇ ਔਰਤਾਂ ਦਾ ਜਿਹੜਾ ਸਰੀਰਕ ਬਣਤਰ ਹੈਗੀ ਹੈ, ਚਾਹੇ ਇੰਟਰਨਲ ਹੋਵੇ ਚਾਹੇ ਐਕਸਟਰਨਲ ਹੋਵੇ, ਉਹਦੇ ਵਿੱਚ ਬਹੁਤ ਸਾਰੀਆਂ ਚੇਂਜਿਸ ਆ ਜਾਂਦੀਆਂ ਨੇ। ਉਹਦਾ ਕੀ ਕਾਰਨ ਹੈ?
ਡਿਊਰਿੰਗ ਮੈਂਸਿਸ ਔਰਤਾਂ ਨੂੰ ਜਿਹੜਾ ਦੁੱਧ ਰਾਤ ਨੂੰ ਦੁੱਧ ਨਹੀਂ ਪੀਣਾ ਚਾਹੀਦਾ।
ਹੂੰ
ਓਬੈਸਿਟੀ ਓਬੀਜ਼ ਹੋ ਜਾਂਦੀਆਂ ਵਾ ਐਂਡ ਜੁਆਇੰਟ ਪੇਨ ਵਗੈਰਾ ਵੀ ਹੋਣ ਲੱਗ ਜਾਂਦੀ।
ਠੀਕ ਹੈ।
ਜਦੋਂ ਐਕਸਰਸਾਈਜ਼ ਨਹੀਂ ਕਰਨਗੀਆਂ, ਬੈਠੇ ਰਹਿਣਾ, ਸਿਟਿੰਗ ਵਰਕ ਕਰਨਾ, ਤਾਂ ਜੁਆਇੰਟ ਪੇਨ ਵੀ ਉਹਨਾਂ ਦੀ ਹੋਣ ਲੱਗ ਜਾਂਦੀ।
ਹੂੰ ਹੂੰ
ਸਰ, ਮੇਰੇ ਪੀਰੀਅਡਸ ਪ੍ਰੋਬਲਮ ਸੀ, ਪੇਨ ਬਹੁਤ ਹੁੰਦਾ ਸੀਗਾ ਪਹਿਲੋਂ।
ਹੂੰ ਹੂੰ
ਪੀਰੀਅਡਸ ਤੋਂ ਬਾਅਦ ਵੀ ਮਤਲਬ ਕਾਫੀ ਜ਼ਿਆਦਾ ਵਾਈਟ ਡਿਸਚਾਰਜ ਦੀ ਪ੍ਰੋਬਲਮ ਸੀਗੀ ਅਤੇ ਸਰ, ਮੈਂ ਫਿਰ ਇਹਨਾਂ ਦੇ ਸਰ ਕੋਲੋਂ ਆਈ, ਇਹਨਾਂ ਦੇ ਕੋਲੋਂ ਮੈਨੂੰ ਮੈਂ ਠੀਕ ਹੋਈ ਹਾਂ।
ਠੀਕ ਹੈ। ਹੂੰ
ਬੂੰਦਾਂ ਵਾਲੀ ਦਵਾਈ ਦਿੱਤੀ ਇਹਨਾਂ ਨੇ, ਉਹਨਾਂ ਦੇ ਨਾਲ ਹੀ ਸਰ ਮੈਨੂੰ ਮਹੀਨੇ ਦੇ ਵਿੱਚ ਕਾਫੀ ਰਿਕਵਰੀ ਮਿਲੀ ਹੈ।
ਠੀਕ ਹੈ।
ਇੱਕ ਨੇਵਲ ਆਇਲ ਹੈ, ਇਹਨੂੰ ਤੁਸੀਂ ਨਾਭੀ ਦੇ ਵਿੱਚ ਸਵੇਰੇ ਦੋ ਬੂੰਦਾਂ ਸਵੇਰੇ ਤੇ ਦੋ ਬੂੰਦਾਂ ਸ਼ਾਮ ਨੂੰ ਅਗਰ ਪਾਉਂਦੇ ਹੋ ਤਾਂ ਇਹਦੇ ਨਾਲ ਵੀ ਤੁਹਾਡੇ ਜਿੰਨਾ ਵੀ ਰੀਪਰੋਡਕਟਿਵ ਸਿਸਟਮ ਜਿਹੜਾ ਐਕਟਿਵ ਨਹੀਂ ਹੈਗਾ ਜਾਂ ਸਹੀ ਤਰੀਕੇ ਨਾਲ ਵਰਕਿੰਗ ਦੇ ਵਿੱਚ ਨਹੀਂ ਹੈਗਾ, ਉਹ ਵਰਕਿੰਗ ਦੇ ਵਿੱਚ ਆ ਜਾਏਗਾ।
ਕਿੰਨੇ ਟਾਈਮ ਬਾਅਦ ਤੁਹਾਨੂੰ ਜਿਹੜਾ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਇਹਨਾਂ ਦੇ ਨੁਸਖਿਆਂ ਨਾਲ, ਜਿਹੜੀ ਡ੍ਰੌਪ ਵਾਲੀ ਮੈਡੀਸਨ ਹੈਗੀ ਆ ਉਹਦੇ ਨਾਲ?
ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਫਰਕ ਪੈਣਾ ਸ਼ੁਰੂ।
ਫਰਕ ਲੱਗਾ ਲੱਗਣਾ।
ਹਾਂਜੀ ਸਰ।
ਬਿਊਟੀ ਪਲੱਸ ਦੇ ਨਾਮ ਤੇ ਇਹ ਨੁਸਖਾ ਹੈਗਾ, ਜਿਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਪ੍ਰੈਗਨੈਂਸੀ ਵਾਲੀਆਂ ਲੇਡੀਜ਼ ਸਮੱਸਿਆਵਾਂ ਵਿੱਚ ਜੂਝ ਰਹੀਆਂ ਨੇ, ਉਹ ਆਪਣਾ ਹੱਲ ਲੈ ਸਕਦੀਆਂ ਨੇ। ਵਾਈਟ ਡਿਸਚਾਰਜ ਰਹਿੰਦਾ, ਵਾਈਟ ਡਿਸਚਾਰਜ ਤੋਂ ਬਾਅਦ ਉਹਨਾਂ ਦੇ ਜੋੜਾਂ ਦੇ ਦਰਦ ਸ਼ੁਰੂ ਹੋ ਜਾਂਦੇ ਨੇ, ਕਮਰ ਦਾ ਦਰਦ ਸ਼ੁਰੂ ਹੋ ਜਾਂਦਾ, ਅਲੱਗ-ਅਲੱਗ ਬਾਡੀ ਦੇ ਵਿੱਚ ਪੇਨਸ ਰਹਿੰਦੀਆਂ ਨੇ, ਉਹ ਪੇਨ ਤੋਂ ਵੀ ਰਿਲੀਫ ਦਵਾਏਗਾ। ਪਲੱਸ ਲਿਕੋਰੀਆ ਦੀ ਸਮੱਸਿਆ ਦੇ ਵਿੱਚ ਵੀ ਇਹ ਬਹੁਤ ਵਧੀਆ ਇਹਦਾ ਫਾਰਮੂਲਾ ਹੈਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. Haqeeqat TV Punjabi ਦਾ ਜਿਹੜਾ ਕਾਫਿਲਾ ਉਹ ਇੱਕ ਵਾਰ ਮੁੜ ਤੋਂ ਨੌਸ਼ਹਿਰਾ ਪੰਨੂਆਂ ਪਹੁੰਚਿਆ, ਜਿੱਥੇ ਰਾਏ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਦੇ ਡਾਕਟਰ ਗੁਰਿੰਦਰ ਸਿੰਘ ਰਾਏ ਅੱਜ ਤੁਹਾਡੇ ਨਾਲ ਨੁਸਖਾ ਫਾਰਮੂਲਾ ਇਸ ਦਰਖਤ ਦੇ ਪੱਤਿਆਂ ਵਾਲਾ, ਤਾਜ਼ੇ ਤਾਜ਼ੇ ਪੱਤੇ ਜਿਨ੍ਹਾਂ ਨੂੰ ਅਸੀਂ ਕਰੂੰਬਲਾ ਕਹਿ ਦਿੰਦੇ ਹਾਂ, ਉਹਨਾਂ ਦਾ ਤੇ ਇਹਨਾਂ ਦੀ ਟਾਹਣੀ ਦਾ ਨੁਸਖਾ ਜਿਹੜਾ ਫਾਰਮੂਲਾ ਸ਼ੇਅਰ ਕਰਨ ਵਾਲੇ ਨੇ, ਖਾਸ ਕਰਕੇ ਚਮੜੀ ਰੋਗਾਂ ਦੇ ਉੱਤੇ, ਸਕਿਨ ਦੇ ਉੱਤੇ। ਉਹਨਾਂ ਦਾ ਕਹਿਣਾ ਹੈ ਕਿ ਇਹ ਪੱਤੇ ਨਾ ਸਮਝੇ ਜਾਣ, ਇਹ ਵੱਡੀਆਂ ਵੱਡੀਆਂ ਜਿਹੜੀਆਂ ਸੋਹਣੀਆਂ ਲਵਲੀਆਂ ਲਵਲੀਆਂ ਕਰੀਮਾਂ ਆਉਂਦੀਆਂ ਨੇ ਕੋਈ, ਚਲੋ ਅਸੀਂ ਨਾਂ ਤਾਂ ਨਹੀਂ ਲਵਾਂਗੇ, ਪਰ ਉਹਨਾਂ ਨੂੰ ਇਹ ਮਾਤ ਦੇ ਸਕਦਾ। ਸਾਡੇ ਨਾਲ ਨੇ ਡਾਕਟਰ ਗੁਰਿੰਦਰ ਸਿੰਘ ਰਾਏ, ਖੱਬੇ ਪਾਸੇ ਮੇਰੇ ਬੈਠੇ ਨੇ ਔਰ ਸੱਜੇ ਪਾਸੇ ਡਾਕਟਰ ਸੁਖਵਿੰਦਰ ਕੌਰ ਮੇਰੇ ਨਾਲ ਨੇ। ਦੋਵਾਂ ਨਾਲ ਹੀ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਸਭ ਤੋਂ ਪਹਿਲਾਂ haqeeqat TV Punjabi ਤੇ ਤਮਾਮ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੇ ਇਹ ਪੱਤੇ ਨਾ ਸਮਝੇ ਜਾਣ, ਇਹ ਜਿਹੜੀਆਂ ਬਿਊਟੀ ਕਰੀਮਾਂ ਹੈਗੀਆਂ ਨੇ ਅਸੀਂ ਸਰਦੀਆਂ ਦੇ ਵਿੱਚ ਇਸਤੇਮਾਲ ਕਰਦੇ ਹਾਂ, ਸਨ ਕਰੀਮਾਂ ਇਸਤੇਮਾਲ ਕਰਦੇ ਹਾਂ, ਤੇ ਉਹਨਾਂ ਨੂੰ ਤੇ ਕੁਝ ਵੀ ਕੁਝ ਵੀ ਹੈ ਨਹੀਂ ਉਹਨਾਂ ਮੂਹਰੇ।
ਬਿਲਕੁਲ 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 ਜੀ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਕਿਨ ਵਾਸਤੇ ਅਸੀਂ ਬਹੁਤ ਜ਼ਿਆਦਾ ਸੈਂਸਿਟਿਵ ਰਹਿੰਦੇ ਹਾਂ, ਬਹੁਤ ਜ਼ਿਆਦਾ ਸੋਚਦੇ ਹਾਂ, ਵਿਚਾਰਦੇ ਹਾਂ, ਫਿਰ ਅਸੀਂ ਹਰ ਚੀਜ਼ ਨੂੰ ਇਸਤੇਮਾਲ ਕਰਦੇ ਹਾਂ। ਬਟ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਜੋ ਅਸੀਂ ਵਰਤ ਰਹੇ ਹਾਂ ਉਹਦੇ ਵਿੱਚ ਕਿੰਨਾ ਕੈਮੀਕਲੀ ਸਾਲਟ ਪਏ ਹੋਏ ਨੇ ਤਾਂ ਉਹ ਤੁਹਾਡੇ ਸਕਿਨ ਨੂੰ ਕਿੰਨਾ ਹਾਰਮਫੁਲ ਨੇ। ਇਸ ਚੀਜ਼ ਦੀ ਆਪਾਂ ਨੂੰ ਜ਼ੀਰੋ ਨੌਲੇਜ ਹੁੰਦੀ ਆ। ਬਟ ਜਦੋਂ ਅਸੀਂ ਇਸ ਤਰ੍ਹਾਂ ਦੇ ਟੋਟਕੇ, ਇਸ ਤਰ੍ਹਾਂ ਦੇ ਨੁਸਖੇ ਅਪਣਾਉਂਦੇ ਹਾਂ ਤਾਂ ਇਹਦਾ ਜ਼ੀਰੋ ਸਾਈਡ ਇਫੈਕਟ ਦੇ ਨਾਲ ਜਿੰਨਾ ਵੀ ਦੇਣਾ ਹੈ ਤੁਹਾਨੂੰ ਬੈਨੀਫਿਟ ਹੀ ਦੇਣਾ। ਸੋ ਆਪਾਂ ਅੱਗੇ ਗੱਲਬਾਤ ਕਰਾਂਗੇ ਤੇ ਵੀ ਸਕਿਨ ਦੇ ਉੱਪਰ ਇਹ ਪੱਤੇ, ਇਹਦੇ ਟਹਿਣੀਆਂ ਕਿਵੇਂ ਕੰਮ ਕਰਾਂਗੇ।
ਅੱਛਾ ਡਾਕਟਰ ਸਾਹਿਬ, ਉਹ ਤਾਂ ਗੱਲ ਠੀਕ ਹੈ, ਪਰ ਮੈਨੂੰ ਇੱਕ ਗੱਲ ਦੱਸੋ ਕਿ ਗਰਮੀਆਂ ਦੇ ਵਿੱਚ ਸਕਿਨ ਨਾਰਮਲ ਰਹਿੰਦੀ ਹੈ, ਜਿਵੇਂ ਸਰਦੀਆਂ ਸ਼ੁਰੂਆਤ ਹੁੰਦੀ ਹੈ ਸਰਦੀਆਂ ਦੀ ਜਾਂ ਸਰਦੀਆਂ ਆਉਂਦੀਆਂ ਨੇ ਤਾਂ ਚਮੜੀ ਰੁੱਖੀ ਹੋ ਜਾਂਦੀ ਹੈ, ਬੇਜਾਨ ਹੋ ਜਾਂਦੀ ਹੈ, ਉਹਦੇ 'ਚ ਜਾਨ ਨਹੀਂ ਰਹਿੰਦੀ, ਫੋੜੇ, ਫਿੰਸੀਆਂ, ਧੱਫੜ, ਖਾਰਿਸ਼ ਇਹ ਸਰਦੀਆਂ 'ਚ ਹੀ ਕਿਉਂ ਜ਼ਿਆਦਾਤਰ ਹੁੰਦੀਆਂ ਨੇ ਜੀ?
ਜੀ, ਇਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਸਮਝਣਾ ਪਏਗਾ ਕਿ ਜਦੋਂ ਸਰਦੀ ਸਾਡੇ ਸਰੀਰ, ਮੌਸਮ ਸਰਦੀ ਦਾ ਆਉਂਦਾ ਹੈ ਤੇ ਸਾਡੇ ਸਰੀਰ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਬਦਲਾਵ ਆਉਂਦਾ ਹੈ, ਸਾਡੀ ਬਾਡੀ 'ਚ ਖੁਸ਼ਕੀਪਨ ਜਿਹੜਾ ਉਹ ਵੱਧ ਜਾਂਦਾ ਹੈ।
ਠੀਕ ਹੈ।
ਜਦੋਂ ਇਹਦੇ ਨਾਲ ਸਰਦੀ ਦੇ ਵਿੱਚ ਸਾਡੀ ਬਾਡੀ 'ਚ ਕਫ ਵੀ ਵੱਧਦੀ ਹੈ, ਖੁਸ਼ਕੀਪਨ ਵੀ ਵੱਧ ਜਾਂਦਾ ਹੈ। ਔਰ ਇਹਦੇ ਨਾਲ ਨਾਲ ਅਸੀਂ ਜਦੋਂ ਅਸੀਂ ਜਿਹੜਾ ਫਾਸਟ ਫੂਡ 'ਤੇ ਸਾਡਾ ਜਿਹੜਾ ਧਿਆਨ ਉਹ ਜ਼ਿਆਦਾ ਚੱਲ ਜਾਂਦਾ, ਜੋ ਕਿ ਹੈ ਤਾਂ ਫਾਸਟ ਫੂਡ ਦਾ ਨਾਮ ਦਿੱਤਾ ਗਿਆ,
ਉਹਦਾ ਤਾਂ ਪੋਇਜ਼ਨ ਫੂਡ ਹੈ ਜਿਹਨੂੰ ਅਸੀਂ ਕਹਿ ਲਈਏ ਬਾਡੀ ਵਾਸਤੇ।
ਉਹ ਹੈ ਤਾਂ ਪੁਆਇਜ਼ਨ ਫੂਡ ਹੈ ਔਰ ਸਲੋ ਫੂਡ ਹੈ, ਜੋ ਕਿ ਬਹੁਤ ਸਲੋ ਸਲੋ ਕਰਕੇ ਸਾਡੀ ਬਾਡੀ 'ਚ ਪਚਦਾ। ਔਰ ਇਹ ਜਦੋਂ ਹੌਲੀ ਹੌਲੀ ਕਰਕੇ ਪਚਦਾ ਹੈ ਤਾਂ ਸਾਡੇ ਲੀਵਰ ਦਾ ਬਹੁਤ ਜ਼ਿਆਦਾ ਜਿਹੜੀ ਐਨਰਜੀ ਆ ਉਹ ਇਹਨੂੰ ਪਚਾਉਣ 'ਤੇ ਲੰਘ ਜਾਂਦੀ ਹੈ। ਜਿਹੜੀ ਐਨਰਜੀ ਨੇ ਸਾਡੇ ਸਰੀਰ ਦੇ ਵਿੱਚੋਂ ਟੌਕਸਿਨ ਨੂੰ ਰਿਮੂਵ ਕਰਨਾ ਸੀ, ਸਾਡੀ ਸਕਿਨ ਨੂੰ ਗਲੋ ਦੇ ਵਿੱਚ ਗਲੋ ਦੇਣਾ ਸੀਗਾ, ਉਹ ਸਾਰਾ ਜ਼ੋਰ ਸਾਡੇ ਉਸ ਲੀਵਰ ਦਾ ਸਾਡੇ ਉਸ ਜਿਹੜਾ ਪ੍ਰੋਡਕਟ ਲਿਆ ਹੋਇਆ ਜਾਂ ਫੂਡ ਖਾਧਾ ਹੋਇਆ ਉਹਨੂੰ ਪਚਾਉਣ 'ਤੇ ਲੱਗ ਜਾਂਦਾ। ਸੋ ਇਹ ਬਹੁਤ ਵੱਡਾ ਕਾਰਨ ਬਣ ਜਾਂਦਾ ਸਾਡੇ ਸਕਿਨ ਦੇ ਉੱਪਰ ਫੋੜੇ ਫਿੰਸੀਆਂ ਨੂੰ ਨਿਕਲਣ 'ਤੇ। ਅਗਰ ਤੁਸੀਂ ਥੋੜ੍ਹਾ ਧਿਆਨ ਦੇਵਾਂਗੇ ਤਾਂ ਆਪਾਂ ਨੂੰ ਪਤਾ ਚੱਲੇਗਾ ਕਿ ਪਹਿਲਾਂ ਜਿਹੜੇ ਫੋੜੇ ਫਿੰਸੀਆਂ ਹੁੰਦੇ ਸੀਗੇ ਉਹ ਸਾਡੇ ਸਰੀਰ ਦੇ ਵਿੱਚੋਂ ਬਹੁਤ ਸਾਰੇ ਟੌਕਸਿਨ ਨੂੰ ਬਾਹਰ ਕੱਢ ਦਿੰਦੇ ਸੀ।
ਪਰ ਇਸ ਵੇਲੇ ਤਾਂ ਜੀ ਡਾਕਟਰ ਸਾਹਿਬ ਜਿਹੜੇ ਅਸੀਂ ਸਾਡੇ ਫਿੰਸੀ ਹੋਣ ਲੱਗਦੀ ਅੱਜ ਕੱਲ੍ਹ ਤਾਂ ਅਸੀਂ ਮਸ਼ਹੂਰੀਆਂ ਦੇਖਦੇ ਹਾਂ, ਪਾਰਟੀ ਵਾਸਤੇ ਕਿਸੇ ਨੇ ਜਾਣਾ ਹੈ ਤੇ ਇੱਕ ਮਸ਼ਹੂਰੀ ਜਿਹੀ ਚੱਲਦੀ ਹੈ ਜੀ, ਉਹ ਰਾਤੋਂ ਰਾਤ ਕੁਛ ਇੱਥੇ ਲਗਾ ਲੈਂਦੇ ਨੇ, ਲਗਾਉਣ ਤੋਂ ਬਾਅਦ ਕਹਿੰਦੇ ਜੀ ਸਵੇਰੇ ਉੱਠੋਗੇ ਤੁਹਾਡਾ ਚਿਹਰਾ ਗਲੋ ਹੋਇਆ, ਤੁਹਾਡੀਆਂ ਫਿੰਸੀਆਂ ਮਰ ਜਾਣਗੀਆਂ, ਪਿੰਪਲ ਖਤਮ ਹੋ ਜਾਂਦੇ ਨੇ ਰਾਤੋਂ ਰਾਤ। ਫਿਰ ਉਹ ਕੀ ਚੀਜ਼ ਹੈ ਜੀ? ਉਹ ਵੀ ਤਾਂ ਅਸੀਂ ਇਸਤੇਮਾਲ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ, ਉਹਦੇ 'ਚ ਇਸ ਤਰ੍ਹਾਂ ਹੁੰਦਾ ਹੈ ਕਿ ਉਹਦੇ ਉਹ ਹੈਗਾ ਆਰਟੀਫਿਸ਼ੀਅਲ ਬਿਊਟੀ ਆ ਉਹ, ਜਿਹੜੀ ਕਿ ਆਪਾਂ ਕੁਝ ਸਮੇਂ ਦੇ ਲਈ ਤਾਂ ਉਹ ਟਿਊਬ, ਕਰੀਮਾਂ ਜਾਂ ਇੰਜੈਕਸ਼ਨ ਜੋ ਵੀ ਆਪਾਂ ਟ੍ਰੀਟਮੈਂਟ ਲੈਂਦੇ ਹਾਂ, ਉਹਦੇ ਨਾਲ ਆਪਾਂ ਕੁਝ ਟਾਈਮ ਲਈ ਉਹ ਬਿਊਟੀ ਲੈ ਸਕਦੇ ਹਾਂ।
ਅੱਛਾ।
ਬਟ ਪਰਮਾਨੈਂਟ ਅਗਰ ਬਿਊਟੀ ਚਾਹੁੰਦੇ ਹਾਂ, ਪਰਮਾਨੈਂਟ ਆਪਣੇ ਸਕਿਨ ਦਾ ਇਲਾਜ ਚਾਹੁੰਦੇ ਹਾਂ, ਪਰਮਾਨੈਂਟ ਸਕਿਨ ਗਲੋ ਜਿਹੜੀ ਕਰੇ ਉਹ ਅਸੀਂ ਚੀਜ਼ ਲੈਣੀ ਆ, ਤਾਂ ਉਹ ਸਾਨੂੰ ਜਿਹੜਾ ਇਹ ਆਯੁਰਵੈਦਿਕ ਇਹਨਾਂ ਹਰਬਸ ਨੂੰ ਅਪਣਾਉਣਾ ਹੀ ਪਏਗਾ।
ਜੀ ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲੋਂ ਵੀ ਪੁੱਛਾਂਗੇ ਕਿ ਇਹਨਾਂ ਹਰਬਸ ਨੂੰ ਅਸੀਂ ਕਿਵੇਂ ਇਸਤੇਮਾਲ ਕਰ ਸਕਦੇ ਹਾਂ ਔਰ ਇਹਦਾ ਬੈਸਟ ਤਰੀਕਾ ਕੀ ਹੈ। ਸਾਡੇ ਨਾਲ ਡਾਕਟਰ ਸੁਖਵਿੰਦਰ ਕੌਰ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਆਪ ਜੀ ਦਾ ਵੀ।
ਸਤਿ ਸ਼੍ਰੀ ਅਕਾਲ ਜੀ। ਸਤਿ
ਅੱਛਾ ਮੈਮ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਜਿਵੇਂ ਸਰਦੀਆਂ ਆਉਂਦੀਆਂ ਨੇ, ਸਰਦੀਆਂ ਆਉਂਦੇ ਸਾਰ ਹੀ ਔਰਤਾਂ ਦਾ ਸੁਭਾਅ ਤੇ ਔਰਤਾਂ ਦਾ ਜਿਹੜਾ ਸਰੀਰਕ ਬਣਤਰ ਹੈਗੀ ਹੈ, ਚਾਹੇ ਇੰਟਰਨਲ ਹੋਵੇ ਚਾਹੇ ਐਕਸਟਰਨਲ ਹੋਵੇ, ਉਹਦੇ ਵਿੱਚ ਬਹੁਤ ਸਾਰੀਆਂ ਚੇਂਜਿਸ ਆ ਜਾਂਦੀਆਂ ਨੇ, ਉਹਦਾ ਕੀ ਕਾਰਨ ਹੈ?
ਸਰ, ਸਰਦੀਆਂ ਆਉਣ ਦੇ ਨਾਲ ਹੀ ਖਾਣ ਪੀਣ, ਔਰਤਾਂ ਦਾ ਖਾਣ ਪੀਣਾ ਜਿਹੜਾ ਚੇਂਜ ਹੋ ਜਾਂਦਾ ਵਾ। ਉਹ ਸਰਦੀਆਂ ਵਿੱਚ ਮਤਲਬ ਲੋਕ ਸਰਦੀਆਂ ਵਿੱਚ ਜਿਹੜੀ ਪੰਜੀਰੀ ਵਗੈਰਾ ਬਣਾ ਲੈਂਦੇ ਅਲਸੀ ਦੀ, ਉਹ ਖਾਂਦੀਆਂ ਔਰ ਉਸ ਤੋਂ ਬਾਅਦ ਉਹ ਐਕਸਰਸਾਈਜ਼ ਵੀ ਨਹੀਂ ਕਰਦੀਆਂ।
ਠੀਕ ਹੈ।
ਗਰਮੀ ਵਿੱਚ ਐਕਸਰਸਾਈਜ਼ ਕਰਦੀਆਂ ਪਰ ਸਰਦੀ ਵਿੱਚ ਐਕਸਰਸਾਈਜ਼ ਕਰਨੀ ਬੰਦ ਕਰ ਦਿੰਦੀਆਂ ਵਾ, ਜਿਹਦੇ ਨਾਲ ਕਿ ਉਹਨਾਂ ਨੂੰ ਕਾਫੀ ਸਾਰੀਆਂ health ਪ੍ਰੋਬਲਮਸ ਆਉਂਦੀਆਂ ਵਾ।
ਹੂੰ ਹੂੰ। ਜਿਵੇਂ ਕਿ ਕਿੱਦਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ ਆਮ ਕਰਕੇ ਲੇਡੀਜ਼ ਨੂੰ ਸਰਦੀਆਂ 'ਚ? ਕਿਹੜੀਆਂ ਪ੍ਰੋਬਲਮਾਂ ਜ਼ਿਆਦਾ ਤੁਹਾਡੇ ਮੁਤਾਬਕ ਜਿਹੜੀਆਂ ਆਉਂਦੀਆਂ ਨੇ ਤੁਹਾਡੇ ਕੋਲ ਇੱਥੇ ਲੋਕ ਵੀ ਆਉਂਦੇ ਨੇ?
ਹਾਂਜੀ, ਓਬੈਸਿਟੀ, ਓਬੈਸ ਓਬੀਜ਼ ਹੋ ਜਾਂਦੀਆਂ ਵਾ ਐਂਡ ਜੁਆਇੰਟ ਪੇਨ ਵਗੈਰਾ ਵੀ ਹੋਣ ਲੱਗ ਜਾਂਦੀ ਜਦੋਂ ਐਕਸਰਸਾਈਜ਼ ਨਹੀਂ ਕਰਨਗੀਆਂ, ਬੈਠੇ ਰਹਿਣਾ, ਸਿਟਿੰਗ ਵਰਕ ਕਰਨਾ, ਤਾਂ ਜੁਆਇੰਟ ਪੇਨ ਵੀ ਉਹਨਾਂ ਦੀ ਹੋਣ ਲੱਗ ਜਾਂਦੀ।
ਠੀਕ ਹੈ। ਹੂੰ ਹੂੰ। ਜੀ ਜੀ। ਅੱਛਾ ਮੈਮ, ਤੁਸੀਂ ਦੱਸ ਰਹੇ ਸੀ, ਇੱਕ ਸਾਡੀ ਭੈਣ ਜਿਹੜੀ ਇੱਥੇ ਆਈ ਸੀ ਕਿ ਦੁੱਧ ਵਾਲਾ ਕੀ ਨੁਸਖਾ ਦੱਸਿਆ ਸੀ, ਕੀ ਸਮਝਾਇਆ ਸੀ ਤੁਸੀਂ ਵੀ ਦੁੱਧ ਨਹੀਂ ਪੀਣਾ, ਕਿਹੜੇ ਹਾਲਾਤਾਂ 'ਚ ਦੁੱਧ ਨਹੀਂ ਪੀਣਾ ਔਰਤ ਨੇ? ਤੁਸੀਂ ਉਹਨਾਂ ਨੂੰ ਮਨਾ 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 ਕੀਤਾ ਸੀ ਸਾਫ਼ ਕਰਕੇ, ਔਰ ਤੁਸੀਂ ਇਹ ਵੀ ਦੱਸਿਆ ਸੀ ਵੀ ਜਿਹੜਾ ਅਸੀਂ ਨਹਾਉਣਾ ਵੀ ਹੈ ਨਹੀਂ।
ਹਾਂਜੀ ਹਾਂਜੀ, ਜਦੋਂ ਮੈਂਸ ਡਿਊਰਿੰਗ ਮੈਂਸਿਸ ਔਰਤਾਂ ਨੂੰ ਜਿਹੜਾ ਦੁੱਧ, ਰਾਤ ਨੂੰ ਦੁੱਧ ਨਹੀਂ ਪੀਣਾ ਚਾਹੀਦਾ।
ਹੂੰ। ਠੀਕ ਹੈ।
ਹਾਂਜੀ, ਆਪਾਂ ਨੂੰ ਕੋਈ ਵੀ ਦੁੱਧ ਵਾਲੀ ਚੀਜ਼ ਮਤਲਬ।
ਮਤਲਬ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਕੋਈ ਚੀਜ਼ਾਂ ਨਹੀਂ ਖਾਣੀ ਚਾਹੀਦੀਆਂ ਡਿਊਰਿੰਗ ਪੀਰੀਅਡ।
ਹਾਂਜੀ।
ਉਹਦੇ ਨਾਲ ਕੀ ਹੁੰਦਾ ਜੀ, ਜੇ ਖਾਵਾਂਗੇ ਜਾਂ ਜੇ ਨਹੀਂ ਖਾਵਾਂਗੇ ਕੀ ਫਰਕ ਆਊਗਾ?
ਸਰ, ਉਹਦੇ ਨਾਲ ਪੇਨ ਜ਼ਿਆਦਾ ਹੁੰਦੀ।
ਠੀਕ ਹੈ ਡਾਕਟਰ ਸਾਹਿਬ। ਅੱਛਾ, ਹੁਣ ਤੁਸੀਂ ਇਹ ਗੱਲ ਕਰ ਰਹੇ ਸੀ, ਜਿਹੜਾ ਇਹ ਨੁਸਖਾ ਫਾਰਮੂਲਾ ਹੈਗਾ ਤੁਹਾਡਾ ਪੱਤਿਆਂ ਵਾਲਾ, ਕੀ ਕਰੇਗਾ ਜੀ ਇਹ?
ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝ ਲਈਏ, ਦੇਖ ਲਈਏ, ਧਿਆਨ ਦੇ ਲਈਏ ਇਹਦੇ ਵੱਲ ਵੀ ਇਹ ਹੈ ਕੀ।
ਜੀ ਜੀ।
ਇਹ ਜੀ ਅਸ਼ੋਕ ਦਾ ਪੇੜ ਹੈ, ਅਸ਼ੋਕਾ।
ਅਸ਼ੋਕਾ। ਠੀਕ ਹੈ।
ਹੁਣ ਇਹਦਾ ਥੋੜ੍ਹਾ ਜਿਹਾ ਜਦੋਂ ਆਪਾਂ ਅਸ਼ੋਕਾ ਦਾ ਨਾਮ ਆਉਂਦਾ ਤਾਂ ਥੋੜ੍ਹਾ ਜਿਹਾ ਆਪਾਂ ਧਿਆਨ ਨੂੰ ਤ੍ਰੇਤਾ ਯੁੱਗ ਵੱਲ ਲੈ ਕੇ ਚੱਲਾਂਗੇ ਕਿ ਜਦੋਂ ਰਾਵਣ ਨੇ ਸੀਤਾ ਮਾਤਾ ਨੂੰ ਹਰਨ ਕੀਤਾ ਸੀ, ਉਹਨਾਂ ਦਾ ਅਪਹਰਨ ਕੀਤਾ ਸੀਗਾ, ਤਾਂ ਉਹਨਾਂ ਨੂੰ ਅਸ਼ੋਕ ਵਾਟਿਕਾ ਦੇ ਵਿੱਚ ਰੱਖਿਆ ਸੀਗਾ।
ਠੀਕ।
ਹੁਣ ਰਾਵਣ ਜਿਹੜਾ ਸੀਗਾ ਉਹ ਇੰਨਾ ਕੁ ਬੁੱਧੀਮਾਨ ਸੀਗਾ, ਉਹਨੂੰ ਪਤਾ ਸੀਗਾ ਕਿ ਜਦੋਂ ਸੀਤਾ ਮਾਤਾ ਦਾ ਵਿਛੋੜਾ ਰਾਮ ਜੀ ਨਾਲੋਂ ਪੈਣਾ ਹੈ ਤਾਂ ਉਸ ਟਾਈਮ ਤੇ ਇਹ ਵਿਯੋਗ ਦੇ ਵਿੱਚ ਰਹਿਣਗੇ, ਇਹ ਤੜਫ ਦੇ ਵਿੱਚ ਰਹਿਣਗੇ, ਇਹਨਾਂ ਦਾ ਸਟ੍ਰੈਸ ਲੈਵਲ ਵਧੇਗਾ। ਹੁਣ ਜਦੋਂ ਸਟ੍ਰੈਸ ਲੈਵਲ ਵਧੇਗਾ ਤਾਂ ਉਹ ਉਸ ਵਾਸਤੇ ਉਹਨਾਂ ਨੇ ਉਹਨਾਂ ਨੂੰ ਅਸ਼ੋਕ ਵਾਟਿਕਾ ਦੇ ਵਿੱਚ ਰੱਖਿਆ ਸੀ, ਜਿੱਥੇ ਉਹਨਾਂ ਦੇ ਅਸ਼ੋਕਾ ਦੇ ਬਹੁਤ ਸਾਰੇ ਪੇੜ ਸੀਗੇ, ਜਿੱਥੇ ਉਹ ਖੁਦ ਵੀ ਆਪਣਾ ਰੈਸਟ ਆਰਾਮ ਕਰਦੇ ਸੀਗੇ। ਹੁਣ ਜਿਹਦੇ ਕੋਲ ਸੋਨੇ ਦੀ ਲੰਕਾ ਸੀਗੀ ਉਹ ਆਪਣੇ ਮਹਿਲ ਵੀ ਤਾਂ ਲਿਜਾ ਸਕਦਾ ਸੀ, ਪਰ ਉਹ ਉਹ ਇਸ ਇਸ ਚੀਜ਼ ਨੂੰ ਲੈ ਕੇ ਉਹ ਸਤਰਕ ਸੀਗਾ, ਉਹਨੂੰ ਪਤਾ ਸੀ ਕਿ ਇਹ ਵਿਯੋਗ ਦੇ ਵਿੱਚ ਨੇ। ਉਹਨਾਂ ਨੇ ਉਹਨੂੰ ਉਹਦੀ ਛਾਵੇਂ ਬਿਠਾਇਆ, ਉੱਥੇ ਉਹਨਾਂ ਨੂੰ ਆਰਾਮ ਲਈ ਬਿਠਾਇਆ। ਉਹਨਾਂ ਦਾ ਮਕਸਦ ਇਹ ਸੀਗਾ ਕਿ ਅਗਰ ਇਹ ਅਸ਼ੋਕ ਦੇ ਪੇੜਾਂ ਦੇ ਨੀਚੇ ਰਹਿਣਗੇ ਤਾਂ ਉਹਦੀ ਜਿਹੜੀ ਛਾਂ ਹੈ ਉਹ ਵੀ ਉਹਨਾਂ ਦੇ ਸਟ੍ਰੈਸ ਲੈਵਲ ਨੂੰ ਘਟਾਏਗੀ। ਉਹਨਾਂ ਦੇ ਸਟ੍ਰੈਸ ਲੈਵਲ ਦੇ ਕਾਰਨ ਕਰਕੇ ਜਿਹੜੇ ਰੋਗ ਸਰੀਰ ਦੇ ਵਿੱਚ ਉਤਪੰਨ ਹੋਣੇ ਸੀਗੇ ਉਹਨਾਂ ਨੂੰ ਵੀ ਜਿਹੜਾ ਉਹ ਠੀਕ ਕਰਨ ਦਾ ਮਾਦਾ ਰੱਖਦਾ ਇਹ ਜਿਹੜਾ ਪੇੜ ਹੈ। ਔਰ ਇਸ ਕਰਕੇ ਇਹ ਪੇੜ ਬਹੁਤ ਜ਼ਿਆਦਾ ਗੁਣਕਾਰੀ ਹੈ ਲੇਡੀਜ਼ ਪ੍ਰੋਬਲਮ ਵਾਸਤੇ। ਲੇਡੀਜ਼ ਇੰਟਰਨਲ ਪ੍ਰੋਬਲਮ ਹੈ, ਚਾਹੇ ਸਕਿਨ ਦੀ ਪ੍ਰੋਬਲਮ ਹੈ, ਹਰ ਤਰ੍ਹਾਂ ਦੀ ਪ੍ਰੋਬਲਮ ਵਾਸਤੇ ਰਾਮਬਾਣ ਇਲਾਜ ਦੇ ਰੂਪ ਦੇ ਵਿੱਚ ਜਿਹੜੇ ਇਹ ਇਸਤੇਮਾਲ ਕਰ ਸਕਦੇ ਆਪਾਂ।
ਜੀ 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 ਅੱਛਾ ਡਾਕਟਰ ਸਾਹਿਬ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਤੇ ਇਹ ਕਿਸ ਚੀਜ਼ ਦਾ ਤੁਸੀਂ ਪਾਊਡਰ ਬਣਾ ਕੇ ਰੱਖਿਆ ਜੀ?
ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦਾ ਜਿਹੜਾ ਪਾਊਡਰ ਹੈ, ਇਹ ਇਹਦੀ ਛਾਲ ਹੁੰਦੀ ਹੈ, ਜਿਹੜਾ ਸੱਕ ਹੁੰਦਾ ਉਹਨੂੰ ਉਤਾਰਨਾ ਹੈ।
ਠੀਕ ਹੈ,
ਔਰ ਇਹਨੂੰ ਲੈਣ ਤੋਂ ਪਹਿਲਾਂ ਇਸ ਗੱਲ ਦਾ ਖਿਆਲ ਰੱਖਣਾ ਹੈ ਕਿ ਉਹ ਪੇੜ ਤੁਸੀਂ ਚੂਜ਼ ਕਰਨਾ ਜਦੋਂ ਤੁਸੀਂ ਉਹਦਾ ਸੱਕ ਲੈ ਰਹੇ ਹੋ ਵੀ ਜਿਹੜਾ ਪੁਰਾਣਾ ਹੋਵੇ।
ਠੀਕ ਹੈ,
ਪੁਰਾਣਾ ਪੇੜ ਜਿਹੜਾ ਉਹਦਾ ਸੱਕ ਤੁਸੀਂ ਲੈ ਸਕਦੇ ਹੋ, ਲੈ ਤਾਂ ਤੁਸੀਂ ਨਵੇਂ ਦਾ ਵੀ ਲੈ ਸਕਦੇ ਹੋ, ਪਰ ਜੇ ਜ਼ਿਆਦਾ ਬੈਨੀਫੀਸ਼ੀਅਲ ਇਹਨੂੰ ਵਰਤਣਾ ਚਾਹੁੰਦੇ ਹੋ ਤਾਂ ਤੁਸੀਂ ਪੁਰਾਣੇ ਪੇੜ ਦਾ ਸ਼ੱਕ ਲੈ ਕੇ ਉਹਦਾ ਪਾਊਡਰ ਫਾਰਮ ਦੇ ਵਿੱਚ ਉਹਨੂੰ ਬਣਾ ਕੇ ਇਹਨੂੰ ਸਵੇਰ ਇੱਕ ਦੋ ਗਲਾਸ ਗਰਮ ਪਾਣੀ ਦੇ ਵਿੱਚ ਇੱਕ ਚਮਚ ਨੂੰ ਇਹਨੂੰ ਪਾਣਾ ਔਰ ਉਹਨੂੰ ਉਬਾਲਣ ਤੋਂ ਬਾਅਦ ਜਦੋਂ ਇੱਕ ਗਲਾਸ ਰਹਿ ਜੇ ਤਾਂ ਸਿਪ ਸਿਪ ਕਰਕੇ ਇਹਨੂੰ ਇਹਦਾ ਸੇਵਨ ਕਰਨਾ।
ਠੀਕ ਹੈ,
ਹੁਣ ਇਹਦੇ ਨਾਲ ਇਹਦਾ ਸੇਵਨ ਕਰਨ ਤੋਂ ਬਾਅਦ ਕਿਹੜੇ ਕਿਹੜੇ ਰੋਗ ਜਿਹੜੇ ਨੇ ਉਹ ਆਪਣੇ ਠੀਕ ਹੋ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਜਿਹੜਾ ਲੇਡੀਜ਼ ਨੂੰ ਮੋਟਾਪਾ, ਓਬੀਸਿਟੀ ਦੀ ਮੈਡਮ ਨੇ ਗੱਲ ਕੀਤੀ ਸੀ, ਓਬੀਸਿਟੀ ਜਿਹੜੀ ਹੈ ਉਹ ਉਹਦਾ ਬਹੁਤ ਵਧੀਆ ਇਹਦਾ ਇਲਾਜ ਹੈਗਾ। ਦੂਸਰੇ ਨੰਬਰ ਤੇ ਜਿਹੜੀਆਂ ਲੇਡੀਜ਼ ਨੂੰ ਲਿਕੋਰੀਆ ਦੀ ਸਮੱਸਿਆ ਹੈ, ਵਾਈਟ ਡਿਸਚਾਰਜ ਰਹਿੰਦਾ, ਵਾਈਟ ਡਿਸਚਾਰਜ ਤੋਂ ਬਾਅਦ ਉਹਨਾਂ ਦੇ ਜੋੜਾਂ ਦੇ ਦਰਦ ਸ਼ੁਰੂ ਹੋ ਜਾਂਦੇ ਨੇ, ਕਮਰ ਦਾ ਦਰਦ ਸ਼ੁਰੂ ਹੋ ਜਾਂਦਾ, ਅਲੱਗ-ਅਲੱਗ ਬਾਡੀ ਦੇ ਵਿੱਚ ਪੇਨਸ ਰਹਿੰਦੀਆਂ ਨੇ, ਉਹ ਪੇਨ ਤੋਂ ਵੀ ਰਿਲੀਫ ਦਵਾਏਗਾ। ਪਲੱਸ ਲਿਕੋਰੀਆ ਦੀ ਸਮੱਸਿਆ ਦੇ ਵਿੱਚ ਵੀ ਇਹ ਬਹੁਤ ਵਧੀਆ ਇਹਦਾ ਫਾਰਮੂਲਾ ਹੈਗਾ। ਬਾਥਰੂਮ ਯੂਟੀਆਈ ਦੀ ਜਿੰਨੀ ਵੀ ਸਮੱਸਿਆ, ਯੂਟੀਆਈ ਦੀ ਸਮੱਸਿਆ ਦੇ ਵਿੱਚ ਵੀ ਇਹੀ ਪਾਊਡਰ ਜਿਹੜਾ ਉਹ ਬਹੁਤ ਵਧੀਆ ਇਲਾਜ ਕਰੇਗਾ ਇਹਦਾ। ਔਰ ਤੀਸਰੇ ਨੰਬਰ ਤੇ ਆ ਜਾਂਦਾ ਰਸ ਤੰਤਰ, ਜਿਹੜਾ ਹਾਰਮੋਨਲ ਡਿਸਟਰਬੈਂਸ ਆ ਲੇਡੀਜ਼ ਦੇ ਵਿੱਚ। ਲੇਡੀਜ਼ ਦੀ ਬਾਡੀ ਜਿਹੜੀ ਆ ਉਹ ਉਹ ਸੱਠ ਤੋਂ ਸੱਤਰ ਪਰਸੈਂਟ, ਪਝੱਤਰ ਪਰਸੈਂਟ ਵੀ ਆਪਾਂ ਕਹਿ ਸਕਦੇ ਹਾਂ ਕਿ ਉਹ ਹਾਰਮੋਨਲ ਦੇ ਉੱਪਰ, ਰਸ ਤੰਤਰ ਦੇ ਉੱਪਰ ਡਿਪੈਂਡ ਹੈ। ਅਗਰ ਉਹਦੀ ਬਾਡੀ ਦੇ ਵਿੱਚੋਂ ਰਸ ਤੰਤਰ ਡਿਸਟਰਬ ਹੋ ਗਿਆ ਤਾਂ ਉਹਦੇ ਨਾਲ ਹੋਰ ਕਈ ਤਰ੍ਹਾਂ ਦੇ ਪ੍ਰੋਬਲਮਸ ਆ ਜਾਂਦੀਆਂ, ਜਿਹਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀ ਲੇਡੀਜ਼ ਜਿਹੜੀ ਹੈ ਉਹ ਸੰਤਾਨ ਪ੍ਰਾਪਤੀ ਦੀ ਜਿਹੜੀ ਹੈ ਉਹ ਭਾਲ ਦੇ ਵਿੱਚ ਹੈ, ਬਟ ਸੰਤਾਨ ਪ੍ਰਾਪਤੀ ਉਹਨਾਂ ਨੂੰ ਨਹੀਂ ਹੋ ਰਹੀ, ਉਹਨਾਂ ਨੂੰ ਪਤਾ ਹੀ ਨਹੀਂ ਕਿ ਕਾਰਨ ਕੀ ਹੈ, ਔਰ ਉਹ ਵੀ ਰਸ ਤੰਤਰ ਨਾਲ ਇੱਕ ਜੁੜਿਆ ਹੋਇਆ ਪਾਰਟ ਹੈ। ਤਾਂ ਇਹਦੇ ਨਾਲ ਅਗਰ ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸਤੇਮਾਲ ਕਰਾਂਗੇ ਤਾਂ ਰਸ ਤੰਤਰ ਅਗਰ ਸਾਡਾ ਸਹੀ ਹੋ ਗਿਆ, ਹਾਰਮੋਨਲ ਸਾਡੇ ਸਹੀ ਹੋ ਗਏ, ਤਾਂ ਉਹਦੇ ਨਾਲ ਪ੍ਰੈਗਨੈਂਸੀ ਦੇ ਚਾਂਸਸ ਜਿਹੜੇ ਉਹ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਔਰ ਜਿਵੇਂ ਆਪਾਂ ਪਹਿਲਾਂ ਗੱਲ ਕਰ ਲਈਏ ਕਿ ਚਮੜੀ ਦੇ ਹਰ ਤਰ੍ਹਾਂ ਦੀ ਸਮੱਸਿਆ ਹੈ, ਕਿੱਲ ਮੁਹਾਸੇ ਛਾਈਆਂ, ਉਹਦੇ ਉੱਪਰ ਵੀ ਬਹੁਤ ਅੱਛਾ ਇਹਦਾ ਵਰਕ ਹੈਗਾ। ਔਰ ਯਾਦ ਸ਼ਕਤੀ ਨੂੰ ਵਧਾਉਂਦਾ ਔਰ ਸਟ੍ਰੈਸ ਲੈਵਲ ਨੂੰ ਘਟਾਉਂਦਾ, ਸਟ੍ਰੈਸ ਲੈਵਲ ਨੂੰ ਘਟਾ ਕੇ ਸਾਡੀ ਯਾਦ ਸ਼ਕਤੀ ਨੂੰ ਵੀ ਇਹ ਵਧਾਉਂਦਾ। ਔਰ ਪੇਟ ਦੇ ਜਿੰਨੇ ਵੀ ਤਰ੍ਹਾਂ ਦੇ ਰੋਗ ਨੇ, ਪੇਟ ਦੇ ਰੋਗਾਂ ਦੇ ਵਿੱਚ ਕਿਸੇ ਨੂੰ ਐਸਿਡਿਟੀ ਦੀ ਸਮੱਸਿਆ ਹੈ, ਕਬਜ਼ ਦੀ ਸਮੱਸਿਆ ਹੈ, ਇਹ ਦੋ ਤਰੀਕਿਆਂ ਨਾਲ ਵੀ ਕੰਮ ਕਰੇਗਾ। ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਉਹ ਵੀ ਲੈਣਗੇ ਤਾਂ ਉਹਨਾਂ ਦੀ ਕਬਜ਼ ਦੂਰ ਹੋਏਗੀ, ਜਿਨ੍ਹਾਂ ਨੂੰ ਡਾਇਰੀਆ, ਜਿਨ੍ਹਾਂ ਨੂੰ ਲੂਜ ਮੋਸ਼ਨ ਜ਼ਿਆਦਾ ਰਹਿੰਦੇ ਨੇ, ਉਹ ਵੀ ਲੈਣਗੇ ਤਾਂ ਉਹਨਾਂ ਨੂੰ ਵੀ ਇਹ ਬੈਨੀਫਿਟ ਦੇਵੇਗਾ। ਗੈਸ ਐਸਿਡ ਜਿਹੜਾ ਉਹ ਵੀ ਇਹਦੇ ਨਾਲ ਠੀਕ ਰਹੇਗਾ। ਔਰ ਤੀਸਰੇ ਨੰਬਰ ਅਗਲੀ ਗੱਲ ਆ ਜਾਂਦੀ ਹੈ ਜਿਹੜਾ ਤੇ ਮਸਲ ਦੀ ਦਰਦ ਹੈ, ਮਸਲ ਅਲੱਗ-ਅਲੱਗ ਜਗ੍ਹਾ ਤੋਂ ਪੇਨ ਹੋ ਰਿਹਾ, ਜਿਵੇਂ ਸਰਦੀ ਹੈ, ਇਹਦੇ 'ਚ ਜੋੜ ਪੂਰੀ ਬਾਡੀ ਦੇ ਵਿੱਚ ਦਰਦ ਹੈ, ਤਾਂ ਉੱਥੇ ਵੀ ਜਿਹੜਾ ਇਹਦਾ ਬਹੁਤ ਵਧੀਆ ਜਿਹੜਾ ਇਲਾਜ ਹੋ ਸਕਦਾ ਇਹਦੇ ਨਾਲ।
ਸਾਰੇ ਸਰੀਰ 'ਚ, ਸਾਰੇ ਬਾਡੀ 'ਚ ਦਰਦ ਹੁੰਦਾ।
ਔਰ ਤੀਸਰਾ ਇਹ ਹੁਣ ਸਰਦੀ ਆ ਗਈ ਹੈ ਤਾਂ ਪਿੱਤ ਔਰ ਜਿਹੜਾ ਕਫ ਹੈ ਜਿਹੜਾ ਹੁਣ ਸਰਦੀ ਦੇ ਵਿੱਚ ਵੱਧ ਜਾਣਾ, ਉਹਨੂੰ ਵੀ ਬੈਲੈਂਸ ਕਰਦਾ, ਸਾਡੇ ਪਿੱਤ ਨੂੰ ਵੀ ਕਰੇਗਾ ਤੇ ਕਫ ਨੂੰ ਵੀ ਇਹ ਜਿਹੜਾ ਬੈਲੈਂਸ ਕਰੇਗਾ। ਇਹ ਇਕੱਲਾ ਜਿਹੜਾ ਪਾਊਡਰ ਹੈ, ਇੰਨੇ ਬੈਨੀਫਿਟ ਨੇ
ਅੱਛਾ ਡਾਕਟਰ ਸਾਹਿਬ, ਤੁਸੀਂ ਤੁਸੀਂ ਤਾਂ ਦੱਸਤਾ ਵੀ ਸੱਕ ਦੇ ਪਾਊਡਰ ਦੇ ਇਸਤੇਮਾਲ ਕਰਨ ਦਾ ਤਰੀਕਾ ਵੀ ਦੱਸਤਾ, ਤੇ ਫਿਰ ਇਹ ਪੱਤੇ ਤੇ ਟਾਹਣੀਆਂ ਕੀ ਕਰ ਸਕਦੇ, ਇਹਨਾਂ ਦਾ ਕੀ ਹੋਏਗਾ, ਇਹ ਕਿਵੇਂ ਇਸਤੇਮਾਲ ਕਰਨੀਆਂ ਨੇ ਜੀ ਅਸੀਂ?
ਇਹਦੇ ਵਿੱਚ। ਜਿਹੜੇ ਆਪਾਂ ਇਹਦੇ ਪੱਤੇ ਨੇ, ਇਹ ਤੁਸੀਂ ਤਾਜ਼ੇ ਪੱਤੇ ਲੈ ਲੈਣੇ ਨੇ ਔਰ ਤਾਜ਼ੇ ਪੱਤਿਆਂ ਨੂੰ ਤੁਸੀਂ ਛੋਟਾ ਛੋਟਾ ਕਰਕੇ ਇਹਨੂੰ ਦੋ ਗਲਾਸ ਜਾਂ ਇੱਕ ਗਲਾਸ ਪਾਣੀ ਦਾ ਵਿੱਚ ਪਾ ਕੇ ਇਹਨੂੰ ਉਬਾਲ ਲੈਣਾ ਔਰ ਇਹਨੂੰ ਗਾੜਾ ਇੱਕ ਪੇਸਟ ਬਣਾ ਲੈਣਾ।
ਹਾਂਜੀ, ਠੀਕ ਹੈ, ਠੀਕ ਹੈ,
ਇਹਨੂੰ ਤਦ ਤੱਕ ਉਬਾਲਣਾ ਚਟਨੀ ਵਾਂਗੂ, ਚਟਨੀ ਵਾਂਗੂ ਉਹਨੂੰ ਗਾੜਾ ਬਣਾ ਲੈਣਾ।
ਚਟਨੀ ਵਾਂਗੂ।
ਨਾਲ ਉਦੋਂ ਉਸ ਤੋਂ ਬਾਅਦ ਇਹਨੂੰ ਸਰੋਂ ਦਾ ਤੇਲ ਇਹਦੇ 'ਚ ਉਹਨੂੰ ਠੰਡਾ ਕਰਕੇ ਸਰੋਂ ਦਾ ਤੇਲ ਐਡ ਕਰਕੇ ਚਮੜੀ ਦੇ ਉੱਪਰ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਉਹਦੇ 'ਤੇ ਅਪਲਾਈ ਕਰਨ ਦੇ ਨਾਲ ਵੀ ਬਹੁਤ ਸਾਰੀਆਂ ਸਮੱਸਿਆਵਾਂ ਸਕਿਨ ਦੀਆਂ ਜਿਹੜੀਆਂ ਉਹ ਠੀਕ ਹੋ ਸਕਦੀਆਂ।
ਮਤਲਬ ਜਿਹੜੇ ਕੰਮ ਉਹ ਟਿਊਬਾਂ, ਉਹ ਕਰੀਮਾਂ, ਟਿਊਬਸ ਕਰਦੇ ਨੇ, ਕਰੀਮਸ ਕਰਦੀਆਂ ਨੇ, ਉਹ ਕੰਮ ਇਹ ਪੱਤੇ ਕਰਨਗੇ ਜਾਂ ਇਹਦੇ ਚਟਨੀ ਕਰੇਗੀ ਇਸ ਤਰ੍ਹਾਂ ਕੇ।
ਬਿਲ ਬਿਲਕੁਲ ਬਿਲਕੁਲ ਕਰੇਗੇ। ਜਿਵੇਂ ਮੈਂ ਪਹਿਲਾਂ ਦੱਸਤਾ ਕਿ ਉਹਨਾਂ ਦਾ ਕਿਤੇ ਨਾ ਕਿਤੇ ਆਪਾਂ ਨੂੰ ਸਾਈਡ ਇਫੈਕਟ ਦੇਖਣੇ ਪੈਂਦੇ ਨੇ, ਇਹਦਾ zero side zero side effect zero side effect ਹੈ।
ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
ਔਰ ਇਹਨੂੰ ਤੁਸੀਂ ਜਦੋਂ ਇਸਤੇਮਾਲ ਕਰੋਗੇ ਤਾਂ ਤੁਸੀਂ ਆਪਣੀ ਸੁੰਦਰਤਾ ਨੂੰ ਹੋਰ ਜ਼ਿਆਦਾ ਨਿਖਰਦਾ ਹੋਇਆ ਆਪਣੇ ਅੱਖਾਂ ਨਾਲ ਦੇਖ ਸਕਦੇ।
ਕੀ ਬਾਤ ਹੈ, ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਇੱਕ ਤੁਹਾਡੇ ਕੋਲ ਅਸੀਂ ਸਵਾਲ ਆਖਰ ਦੇ ਵਿੱਚ, ਵੀਡੀਓ ਬਹੁਤ ਲੰਮੀ ਬਣ ਰਹੀ ਹੈ, ਇੱਕ ਸਵਾਲ ਹੈਗਾ ਬਹੁਤ ਜ਼ਰੂਰੀ ਹੈ। ਇਸ ਵੇਲੇ ਕਨਸੀਵ ਕਰਨ 'ਚ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ ਸਾਡੀਆਂ ਭੈਣਾਂ ਨੂੰ, ਔਰ ਦੂਸਰੀ ਗੱਲ ਅਗਰ ਅਸੀਂ ਬੰਦਿਆਂ ਵਾਲੇ ਪਾਸੇ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਦੇ ਅੰਦਰ ਉਹ ਤੱਤ ਹੀ ਹੈ ਨਹੀਂ।
ਬਿਲਕੁਲ। ਇਹਦੇ ਸਰ ਜਿਹੜੀ ਆ ਪ੍ਰੈਗਨੈਂਸੀ ਨਾ ਹੋਣ ਦੇ ਕਾਫੀ ਸਾਰੇ ਕਾਰਨ ਨੇ, ਉਹਦੇ 'ਚੋਂ ਆਪਾਂ ਮੇਨ ਦੋ ਤਿੰਨ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਆ ਅੱਜ ਮੈਂਟਲੀ ਇਲਨੈਸ ਜਿਹੜੀ ਆ ਉਹ ਆ ਰਹੀ ਹੈ ਲੇਡੀਜ਼ ਦੇ ਵਿੱਚ, ਔਰ ਸੋਸ਼ਲੀ ਇਲਨੈਸ ਜਿਹੜੀ ਆ ਉਹ ਲੇਡੀਜ਼ ਦੇ ਵਿੱਚ ਆ ਰਹੀ ਹੈ।
ਠੀਕ ਹੈ,
ਮੈਂਟਲੀ ਇਲਨੈਸ ਦਾ ਮਤਲਬ ਕੀ ਹੈ ਕਿ ਸਾਡੀ ਲੇਡੀਜ਼ ਜਿਹੜੀ ਹੈ ਉਹ ਸਟ੍ਰੈਸ ਦੇ ਵਿੱਚ ਹੈ, ਔਰ ਕਿਸ ਸਟ੍ਰੈਸ ਦੇ ਵਿੱਚ ਹੈ ਉਹਨੂੰ ਖੁਦ ਨੂੰ ਨਹੀਂ ਪਤਾ, ਔਰ ਉਹ ਸਟ੍ਰੈਸ ਪੂਰਾ ਦਿਨ ਦਾ ਸਟ੍ਰੈਸ ਜਿਹੜਾ ਉਹ ਨਾਲ ਲੈ ਰਹੀ ਹੈ, ਚਾਹੇ ਉਹ ਫੈਮਿਲੀ ਦੀ ਕੋਈ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ, ਜਾਂ ਉਹਦੇ ਪੇਕਿਆਂ 'ਚ ਕੋਈ ਪ੍ਰੋਬਲਮ ਚੱਲ ਰਹੀ ਹੈ, ਸਹੁਰਿਆਂ 'ਚ ਕੋਈ ਪ੍ਰੋਬਲਮ ਚੱਲ ਰਹੀ ਹੈ, ਬੱਚਿਆਂ ਨੂੰ ਲੈ ਕੇ ਕੋਈ ਚੱਲ ਰਹੀ ਹੈ ਸਟ੍ਰੈਸ ਹੈ, ਉਹ ਸਾਰੇ ਦਾ ਸਾਰਾ ਜਿੰਨਾ ਵੀ ਕਾਰਨ ਹੈ ਉਹ ਵੀ ਜਿਹੜਾ ਹੈ ਉਹ ਪ੍ਰੈਗਨੈਂਸੀ ਨਾ ਹੋਣ ਦਾ ਵੱਡਾ ਕਾਰਨ ਬਣ ਰਿਹਾ।
ਠੀਕ ਹੈ,
ਔਰ ਸੋਸ਼ਲ ਇਲਨੈਸ ਜਿਹੜਾ ਇਹ ਮੈਂਟਲੀ ਇਲਨੈਸ ਆ ਗਿਆ। ਸੋਸ਼ਲ ਇਲਨੈਸ ਕੀ ਹੈ ਕਿ ਲੇਡੀ ਜਿਹੜੀ ਹੈ ਉਹ ਘਰੇ ਬੈਠੀ ਹੈ, ਘਰੇ ਬੈਠੀ ਹੋਈ ਇਹ ਸੋਚੀ ਜਾ ਰਹੀ ਹੈ ਕਿ ਮੇਰੀ ਜਿਹੜੀ ਫਰੈਂਡ ਹੈ ਉਹਨੇ ਸੂਟ ਬੜਾ ਸੋਹਣਾ ਪਾਇਆ ਹੋਇਆ, ਮੇਰੀ ਫਰੈਂਡ ਦਾ ਹਸਬੈਂਡ ਜਿਹੜਾ ਉਹ ਇੰਨੇ ਪੈਸੇ ਕਮਾ ਰਿਹਾ, ਸਾਡੇ ਕੋਲੇ ਘੱਟ ਨੇ, ਉਹਨਾਂ ਕੋਲ ਗੱਡੀ ਇੰਨੀ ਸੋਹਣੀ ਹੈ, ਸਾਡੇ ਕੋਲੇ ਗੱਡੀ ਉਹ ਉਸ ਤਰ੍ਹਾਂ ਦੀ ਗੱਡੀ ਜਾਂ ਉਸ ਤਰ੍ਹਾਂ ਦੇ ਸੋਰਸ ਨਹੀਂ ਹੈ। ਸੋ ਇਹ ਜਿਹੜੀਆਂ ਸੋਸ਼ਲ ਇਲਨੈਸ ਵਾਲੀਆਂ ਜਿਹੜੀਆਂ ਜਿੰਨੀਆਂ ਵੀ ਦਿੱਕਤਾਂ ਆ ਰਹੀਆਂ ਨੇ, ਪਰੇਸ਼ਾਨੀਆਂ, ਇਹ ਵੀ ਇੱਕ ਬਹੁਤ ਵੱਡਾ ਕਾਰਨ ਬਣ ਰਿਹਾ ਲੇਡੀਜ਼ ਨੂੰ ਪ੍ਰੈਗਨੈਂਸੀ ਨਾ ਹੋਣ ਦਾ। ਔਰ ਤੀਸਰੇ ਨੰਬਰ ਤੇ ਤੀਸਰੇ ਨੰਬਰ ਤੇ ਲੇਡੀਜ਼, ਅੱਜ ਜਿਹੜੀ ਲੇਡੀਜ਼ ਹੈ, ਲੇਡੀਜ਼ ਦੇ ਹਿੱਸੇ ਖੜ ਕੇ ਕੰਮ ਕਰਨਾ ਨਹੀਂ ਆਇਆ।
ਜੀ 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 ਜੀ
ਲੇਡੀਜ਼ ਜਦ ਵੀ ਕੰਮ ਕਰਦੀ ਸੀਗੀ, ਸਾਡੀ ਸਾਡੀ ਅਸੀਂ ਬਜ਼ੁਰਗਾਂ ਵੱਲ ਜਾਵਾਂਗੇ, ਮਾਤਾ ਸਾਡੀ ਜਿੰਨੀਆਂ ਵੀ ਬੀਬੀਆਂ, ਪਹਿਲਾਂ ਦੀ ਗੱਲ ਕਰੀਏ ਤਾਂ ਲੇਡੀਜ਼ ਬੈਠ ਕੇ ਕੰਮ ਕਰਦੀਆਂ ਸੀ ਔਰ ਉਹਦਾ ਇੱਕ ਵੱਡਾ ਕਾਰਨ ਸੀਗਾ ਕਿ ਜਦੋਂ ਬੈਠ ਕੇ ਕੰਮ ਕਰਦੀਆਂ ਸੀ ਤਾਂ ਬਾਡੀ ਜਿਹੜੀ ਹੈ ਉਹਨਾਂ ਦੀ ਉਹ ਐਕਸਰਸਾਈਜ਼ ਦੇ ਵਿੱਚ ਰਹਿੰਦੀ ਸੀ।
ਮਤਲਬ ਪਹਿਲਾਂ ਦੀ ਗੱਲ ਕਰੀਏ ਜੀ।
ਔਰ ਦੂਸਰੇ ਤੀਸਰੇ ਨੰਬਰ ਤੇ ਉਹਨਾਂ ਦਾ ਜਿਹੜੇ ਯੂਟਰਸ ਯੂਟਰ ਰੀਪਰੋਡਕਟਿਵ ਸਿਸਟਮ ਹੈ, ਯੂਟਰਸ ਹੈ, ਉਹ ਉਹਦੇ ਜਿਹੜੇ ਮਸਲ ਸੀਗੇ ਉਹ ਐਕਟਿਵ ਰਹਿੰਦੇ ਸੀਗੇ, ਮਜ਼ਬੂਤ ਰਹਿੰਦੇ ਸੀਗੇ, ਉਹਦੀ ਐਕਸਰਸਾਈਜ਼ ਹੁੰਦੀ ਰਹਿੰਦੀ ਸੀ। ਪਰ ਅੱਜ ਲੇਡੀਜ਼ ਹਰ ਕੰਮ ਖੜ ਕੇ ਕਰ ਰਹੀ ਹੈ। ਖੜ ਕੇ ਕਰਨ ਤੋਂ ਬਾਅਦ ਉਹਨੂੰ ਜਿਹੜਾ ਉਹ ਦਿੱਕਤਾਂ ਪ੍ਰੈਗਨੈਂਸੀ ਨੂੰ ਲੈ ਕੇ ਵੀ ਆ ਰਹੀਆਂ ਨੇ ਤੇ ਬਾਡੀ ਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਅੱਜ ਉਹਨਾਂ ਨੂੰ ਘੇਰਿਆ ਹੋਇਆ। ਬਹੁਤ ਵੱਡਾ ਕਾਰਨ ਉਹਨਾਂ ਦੇ ਖੜ ਕੇ ਕੰਮ ਕਰਨਾ, ਚਾਹੇ ਉਹ ਰੋਟੀ ਬਣਾ ਰਹੀ ਹੈ, ਚਾਹੇ ਉਹ ਕੱਪੜੇ ਵੀ ਧੋ ਰਹੀ ਹੈ, ਹਰ ਕੰਮ ਖੜ ਕੇ ਕੀਤਾ ਜਾ ਰਿਹਾ, ਜਿਹਦੇ ਨਾਲ ਉਹਨਾਂ ਦੇ ਸਿਰ ਤੋਂ ਲੈ ਕੇ ਪੈਰ ਤੱਕ ਪੂਰਾ ਬਲੱਡ ਦਾ ਸਰਕੂਲੇਸ਼ਨ ਹੀ ਸਹੀ ਤਰੀਕੇ ਨਾਲ ਵਰਕ ਨਹੀਂ ਕਰ ਰਿਹਾ। ਇਹ ਵੀ ਇੱਕ ਬਹੁਤ ਵੱਡਾ ਕਾਰਨ ਬਣਿਆ ਹੋਇਆ।
ਜੀ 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 ਅੱਛਾ, ਅੱਜ ਕੱਲ੍ਹ ਡਾਕਟਰ ਸਾਹਿਬ ਜਿਹੜੀ ਆ ਲਕੋਰੀਆ ਹੈਗਾ, ਲਕੋਰੀਆ ਹਰ ਚੌਥੀ ਪੰਜਵੀਂ, ਚਾਹੇ ਉਹ ਕੁੜੀ ਅਸੀਂ ਕਹਿ ਲਈਏ ਕਿ ਕੁਆਰੀ ਹੈਗੀ ਹੈ ਜਾਂ ਫਿਰ ਵਿਆਹੀ ਵਰੀ ਹੈ ਜਾਂ ਪ੍ਰੈਗਨੈਂਸੀ ਤੋਂ ਬਾਅਦ ਵੀ ਬਹੁਤ ਸਾਰੀ ਦਿੱਕਤ ਹੈ, ਲਕੋਰੀਏ ਦੀ ਬੜੀ ਪ੍ਰੋਬਲਮ ਚੱਲ ਰਹੀ ਹੈ। ਫਿਰ ਉਹਦਾ ਹੱਲ ਜਿਹੜਾ ਇਹਨਾਂ ਪੱਤਿਆਂ ਦੇ ਵਿੱਚ, ਇਸ ਪਾਊਡਰ ਦੇ ਵਿੱਚ ਹੁੰਦਾ?
ਬਿਲਕੁਲ ਜੀ ਬਿਲਕੁਲ, ਇਹਨਾਂ ਪੱਤਿਆਂ ਦੇ ਵਿੱਚ, ਇਹਨਾਂ ਦੇ ਵਿੱਚ ਉਹਦਾ ਬਿਲਕੁਲ ਹੱਲ ਹੈ। ਬਟ ਕਿਸੇ ਵੇਲੇ ਕਿਉਂਕਿ ਵੱਡੀ ਸਮੱਸਿਆ ਕੀ ਹੈ ਕਿ ਹੁਣ ਲੋਕਾਂ ਦੇ ਇਹ ਸਵਾਲ ਆਏਗਾ ਆਪਣੀ ਵੀਡੀਓ ਨੂੰ ਸੁਣਨ ਤੋਂ ਬਾਅਦ ਕਿ ਹੁਣ ਅਸ਼ੋਕਾ ਦੇ ਪੇੜ ਕਿੱਥੋਂ ਲਈਏ ਜੀ, ਜੇ ਅਸ਼ੋਕਾ ਦੇ ਪੇੜ ਮਿਲ ਗਏ ਨੇ ਹੁਣ ਕਿਸ ਤਰ੍ਹਾਂ ਦੀ ਉਹ ਛਾਲ ਹੋਣੀ ਚਾਹੀਦੀ ਹੈ ਜਾਂ ਸ਼ੱਕ ਕਿਸ ਤਰ੍ਹਾਂ ਦਾ, ਇਹ ਬਹੁਤ ਸਾਰੇ ਸਵਾਲ ਉਹਨਾਂ ਦੇ ਮਨ 'ਚ ਹੋਣਗੇ। ਬਟ ਜਦੋਂ ਆਪਾਂ ਉਹ ਉਸ ਚੀਜ਼ ਵੱਲੇ ਨਹੀਂ ਧਿਆਨ ਦੇ ਨਾਲ ਆਪਾਂ ਉਹਨੂੰ ਚੀਜ਼ ਨੂੰ ਕਰ ਪਾਵਾਂਗੇ ਤਾਂ ਉਹਦੇ ਲਈ ਆਪਾਂ ਫਿਰ ਇਹ ਨਾਲ ਇਲੈਕਟ੍ਰੋ ਹੋਮਿਓਪੈਥੀ ਦਾ ਫਾਰਮੂਲਾ ਜਿਹੜਾ ਉਹਨਾਂ ਨੂੰ ਨਾਲ ਦੇ ਰਹੇ ਹਾਂ, ਜਿਹਦੇ ਨਾਲ ਹੰਡਰਡ
ਮਤਲਬ ਮਤਲਬ ਜਿਹੜੇ ਟੋਟਕੇ ਫਾਰਮੂਲੇ ਇਸਤੇਮਾਲ ਨਹੀਂ ਕਰਨਾ ਚਾਹੁੰਦੇ ਜਾਂ ਜਿੱਥੇ ਅਸ਼ੋਕਾ ਦੇ ਪੇੜਾਂ ਦੀ, ਇਹਨਾਂ ਦੇ ਪਾਊਡਰਾਂ ਦੀ ਅਵੇਲੇਬਿਲਟੀ, ਜਾਂ ਅਸੀਂ ਕਹਿ ਲਈਏ ਵੀ ਜਿਹੜੇ ਪਾਊਡਰ ਨਹੀਂ ਖਾਣੀਆਂ ਚਾਹੁੰਦੀਆਂ ਸਾਡੀਆਂ ਭੈਣਾਂ ਜਾਂ ਸਾਡੇ ਭਰਾ।
ਜੀ ਜੀ ਤਾਂ ਉਹਨਾਂ ਵਾਸਤੇ ਫਿਰ ਆਪਾਂ ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਜਿਹੜੀ ਆ ਇੱਕ ਬਹੁਤ ਵਧੀਆ ਕੰਬੀਨੇਸ਼ਨ ਦੇ ਵਿੱਚ ਜਿਹੜਾ ਆਪਾਂ ਮੈਡੀਸਿਨ ਉਹਨਾਂ ਦੇ ਰਹੇ ਹਾਂ, ਜਿਹਦੇ ਨਾਲ ਬੜੇ ਅੱਛੇ ਘੱਟ ਟਾਈਮ ਦੇ ਵਿੱਚ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ। ਔਰ ਰਿਜ਼ਲਟ ਇਸ ਤਰ੍ਹਾਂ ਦੇ ਨੇ ਕਿ ਪੰਜ ਪੰਜ ਦਸ ਦਸ ਸਾਲ ਤੋਂ ਵੀ ਜਿਹੜੇ ਪ੍ਰੈਗਨੈਂਸੀ ਵਾਲੇ ਪ੍ਰੈਗਨੈਂਸੀ ਵਾਲੇ ਜਿਹੜੇ ਕੇਸ ਸੀਗੇ ਉਹ ਹੱਲ ਹੋਏ ਨੇ। ਔਰ ਇਹ ਇੱਕ ਤਰ੍ਹਾਂ ਦਾ ਕੈਪਸੂਲ ਫਾਰਮ ਦੇ ਵਿੱਚ ਵੀ ਹੈਗਾ, ਆਪਣੇ ਕੋ ਬਿਊਟੀ ਪਲੱਸ ਦੇ ਨਾਮ ਤੇ ਇਹ ਨੁਸਖਾ ਹੈਗਾ, ਜਿਹਦੇ ਵਿੱਚ ਤੁਸੀਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਪ੍ਰੈਗਨੈਂਸੀ ਵਾਲੀਆਂ ਲੇਡੀਜ਼ ਸਮੱਸਿਆਵਾਂ ਵਿੱਚ ਜੂਝ ਰਹੀਆਂ ਨੇ ਉਹ ਆਪਣਾ ਹੱਲ ਲੈ ਸਕਦੀਆਂ ਨੇ। ਔਰ ਇਹਦੇ ਨਾਲ ਨਾਲ ਆਪਣੇ ਕੋਲੇ ਜਿਵੇਂ ਮੈਮ ਨੇ ਪਹਿਲਾਂ ਗੱਲ ਕੀਤੀ ਹੈ ਕਿ ਇੱਕ ਨੇਵਲ ਆਇਲ ਹੈ, ਇਹਨੂੰ ਤੁਸੀਂ ਨਾਭੀ ਦੇ ਵਿੱਚ ਸਵੇਰੇ ਦੋ ਬੂੰਦਾਂ ਸਵੇਰੇ ਤੇ ਦੋ ਬੂੰਦਾਂ ਸ਼ਾਮ ਨੂੰ ਅਗਰ ਪਾਉਂਦੇ ਹੋ, ਤਾਂ ਇਹਦੇ ਨਾਲ ਵੀ ਤੁਹਾਡੇ ਜਿੰਨਾ ਵੀ ਰੀਪਰੋਡਕਟਿਵ ਸਿਸਟਮ ਜਿਹੜਾ ਐਕਟਿਵ ਨਹੀਂ ਹੈਗਾ ਜਾਂ ਸਹੀ ਤਰੀਕੇ ਨਾਲ ਵਰਕਿੰਗ ਦੇ ਵਿੱਚ ਨਹੀਂ ਹੈਗਾ, ਉਹ ਵਰਕਿੰਗ ਦੇ ਵਿੱਚ ਆ ਜਾਏਗਾ। ਜਿਹੜੀ ਆਪਾਂ ਗੱਲ ਕੀਤੀ ਸੀ ਸੋਸ਼ਲ ਇਲਨੈਸ ਤੇ ਮੈਂਟਲ ਇਲਨੈਸ, ਉਹਨੂੰ ਵੀ ਕੰਟਰੋਲ ਕਰੇਗਾ। ਜਿਹੜਾ ਟੈਨਸ਼ਨ, ਬੇਫਾਲਤੂ ਗੱਲਾਂ ਦੀ ਟੈਨਸ਼ਨ ਹੈ, ਉਹਨੂੰ ਵੀ ਸਟ੍ਰੈਸ ਨੂੰ ਘਟਾਏਗਾ। ਔਰ ਪਲੱਸ ਜਿਹਨਾਂ ਨੂੰ ਓਬੀਸਿਟੀ ਆ, ਓਬੀਸਿਟੀ ਬਹੁਤ ਵੱਡਾ ਕਾਰਨ ਹੈ ਪ੍ਰੈਗਨੈਂਸੀ ਨਾ ਹੋਣ ਦਾ। ਔਰ ਇਹਦੇ ਵਿੱਚ ਖਾਣ ਪੀਣ, ਜਿਵੇਂ ਆਪਾਂ ਪਹਿਲਾਂ ਗੱਲ ਕਰ ਲਈ ਹੈ, ਤਾਂ ਉਹਨਾਂ ਸਾਰੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ ਇਹ ਜਿਹੜੀਆਂ ਦੋ ਬੂੰਦਾਂ ਜਿਹੜੀਆਂ ਨੇਵਲ ਆਇਲ ਦੀਆਂ ਨੇ, ਇਹਨੂੰ ਅਗਰ ਆਪਾਂ ਪਾਉਂਦੇ ਹਾਂ ਤਾਂ ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਆਪਾਂ ਲੈ ਸਕਦੇ ਹਾਂ।
ਜੀ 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 ਫਾਰਮੂਲਾ ਨੁਸਖਾ ਹੈਗਾ ਜਿਹੜਾ ਤੁਹਾਨੂੰ ਦਿਖਾਇਆ। ਕੁਝ ਕੁ ਲੋਕ ਹੈਗੇ ਨੇ ਇੱਥੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਨੁਸਖੇ ਫਾਰਮੂਲੇ ਇਸਤੇਮਾਲ ਕਰਨ ਤੋਂ ਬਾਅਦ ਉਹਨਾਂ ਨੂੰ ਕਿੰਨਾ ਕੁ ਫਰਕ ਹੈਗਾ ਜਿਹੜਾ ਆਮ ਰੂਟੀਨ ਵਾਲੀ ਲਾਈਫ ਦੇ ਵਿੱਚ ਆਇਆ। ਸਾਡੇ ਨਾਲ ਇੱਕ ਭੈਣ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਦਿੱਕਤਾਂ, ਕੀ ਪਰੇਸ਼ਾਨੀਆਂ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਕਿੰਨਾ ਕੁ ਜਿਹੜਾ ਫਰਕ ਹੈਗਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਪਰਮਜੀਤ ਕੌਰ ਸਰ।
ਅੱਛਾ, ਕਿੱਥੋਂ ਆਏ ਹੋ?
ਸਰ, amritsar ਤੋਂ ਆਈ ਮੈਂ।
amritsar ਤੋਂ ਆਏ ਹੋ ਤੇ ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ, ਮੇਰੇ ਪੀਰੀਅਡਸ ਪ੍ਰੋਬਲਮ ਸੀ, ਪੇਨ ਬਹੁਤ ਹੁੰਦਾ ਸੀਗਾ ਪਹਿਲੋਂ।
ਹੂੰ ਹੂੰ
ਪੀਰੀਅਡਸ ਤੋਂ ਬਾਅਦ ਵੀ ਮਤਲਬ ਕਾਫੀ ਜ਼ਿਆਦਾ ਵਾਈਟ ਡਿਸਚਾਰਜ ਦੀ ਪ੍ਰੋਬਲਮ ਸੀਗੀ ਅਤੇ ਸਰ ਮੈਂ ਫਿਰ ਇਹਨਾਂ ਨਾਲ ਸਰ ਕੋਲੋਂ ਆਈ, ਇਹਨਾਂ ਦੇ ਕੋਲੋਂ ਹੀ ਮੈਨੂੰ ਮੈਂ ਠੀਕ ਹੋਈ ਹਾਂ।
ਠੀਕ ਹੈ,
ਬੂੰਦਾਂ ਵਾਲੀ ਦਵਾਈ ਦਿੱਤੀ ਇਹਨਾਂ ਨੇ, ਉਹਨਾਂ ਦੇ ਨਾਲ ਹੀ ਸਰ ਮੈਨੂੰ ਮਹੀਨੇ ਦੇ ਵਿੱਚ ਕਾਫੀ ਰਿਕਵਰੀ ਮਿਲੀ ਆ ਔਰ ਮੈਂ ਤਿੰਨ ਮਹੀਨੇ ਤੋਂ ਮੈਡੀਸਨ ਚੱਲ ਰਹੀ ਹੈ ਮੇਰੀ।
ਠੀਕ ਹੈ। ਅੱਛਾ, ਤੁਹਾਨੂੰ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ ਭੈਣ ਜੀ?
ਔਰ ਕਾਫੀ ਸਰ, ਦੋ ਤਿੰਨ ਸਾਲ ਤੋਂ ਪ੍ਰੋਬਲਮ ਸੀ।
ਦੋ ਤਿੰਨ ਸਾਲ ਤੋਂ।
ਹਾਂਜੀ ਸਰ।
ਦਿਖਾਇਆ ਕਰਿਆ ਨਹੀਂ ਕਿਤੇ?
ਨਹੀਂ ਸਰ, ਦਿਖਾਇਆ ਪਰ ਫਰਕ ਨਹੀਂ ਪਿਆ ਉੱਥੋਂ, ਇਹਨਾਂ ਦੇ ਕੋਲੋਂ ਹੀ। ਹਾਂਜੀ ਸਰ।
ਅੱਛਾ, ਕਿੰਨੇ ਟਾਈਮ ਬਾਅਦ ਤੁਹਾਨੂੰ ਜਿਹੜਾ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਇਹਨਾਂ ਦੇ ਨੁਸਖਿਆਂ ਨਾਲ, ਜਿਹੜੀ ਉਹ ਡ੍ਰੌਪ ਵਾਲੀ ਮੈਡੀਸਨ ਹੈਗੀ ਆ ਉਹਦੇ ਨਾਲ?
ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਫਰਕ ਪੈਣਾ ਸ਼ੁਰੂ।
ਫਰਕ ਲੱਗ ਲੱਗਣ ਲੱਗ।
ਹਾਂਜੀ ਸਰ।
ਜੀ ਜੀ। ਅੱਛਾ ਭੈਣ ਜੀ, ਬਹੁਤ ਸਾਰੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਹੜੀਆਂ ਇਸ ਦਿੱਕਤ ਪਰੇਸ਼ਾਨੀ ਤੋਂ ਬਹੁਤ ਜ਼ਿਆਦਾ ਤੰਗ ਨੇ, ਉਹਨਾਂ ਨੂੰ ਕੀ ਕਹੋਗੇ? ਇਸ ਵੇਲੇ ਤੁਹਾਨੂੰ ਸਾਰੀ ਦੁਨੀਆ 'ਚ ਦੇਖ ਰਹੇ ਨੇ ਲੋਕ।
ਮੈਂ ਤਾਂ ਸਰ ਕਹੂੰਗੀ ਕਿ ਜਿਸ ਤਰ੍ਹਾਂ ਮੈਂ ਠੀਕ ਹੋਈ, ਉਹ ਵੀ ਇੱਥੇ ਆਉਣ, ਮੈਡੀਸਨ ਲੈਣ ਅਤੇ ਠੀਕ ਹੋਣ। ਮੇਰੇ ਨਾਲ ਹੋਰ ਕਾਫੀ ਲੇਡੀਜ਼ ਨੇ ਜਿਨ੍ਹਾਂ ਨੂੰ ਮੇਰੇ ਤੋਂ ਇੰਪਰੂਵ ਹੋ ਕੇ ਉਹਨਾਂ ਨੇ ਵੀ ਮੈਡੀਸਨ ਲਈ ਆ ਔਰ ਉਹ ਠੀਕ ਆ, ਕਾਫੀ ਜ਼ਿਆਦਾ ਉਹਨਾਂ ਨੂੰ ਫਰਕ ਆ ਔਰ ਮੈਡੀਸਨ ਲੈ ਰਹੇ ਨੇ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਹੈਗੀਆਂ ਨੇ, ਕੁਝ ਕੁ ਹੋਰ ਸੱਜਣ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਉਹ ਕਿਵੇਂ ਪਹੁੰਚੇ ਹੋਏ ਨੇ ਇੱਥੇ, ਉਹਨਾਂ ਨਾਲ ਕੀ ਹੈ। ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਮਰਪਾਲ ਸਿੰਘ।
ਅੱਛਾ, ਤੁਸੀਂ ਇੱਥੇ ਕਿਵੇਂ?
ਇਹ ਇੱਥੇ ਵੇਖੋ ਜੀ, ਇੱਕ ਤੇ ਮੇਰੇ ਫਰੈਂਡ ਨੇ ਡਾਕਟਰ ਸਾਹਿਬ, ਅਤੇ ਪਲੱਸ ਇੱਥੇ ਕੋਈ ਕੁਝ ਮੈਡੀਸਨ ਵਗੈਰਾ ਦੇ ਵੀ ਚੱਕਰ 'ਚ ਆਉਂਦੇ ਰਹੀਦਾ ਦਵਾਈ।
ਅੱਛਾ ਜੀ, ਇਹ ਡ੍ਰੌਪ ਇਹਨਾਂ ਦੇ ਕੰਮ ਕਰਦੇ ਨੇ?
ਹਾਂਜੀ, ਬਹੁਤ ਵਧੀਆ ਕੰਮ ਕਰਦੇ ਨੇ, ਕਿਉਂਕਿ ਨੈਚੁਰਲ ਨੇ ਨਾ, ਸਰ ਨੈਚੁਰਲ ਚੀਜ਼ ਤੇ ਬਾਡੀ 'ਤੇ ਐਗਜੈਕਟਲੀ ਕੰਮ ਕਰਦੇ ਹੀ ਕਰਦੇ ਆ।
ਅੱਛਾ ਅੱਛਾ।
ਹਾਂਜੀ।
ਤੇ ਇਹ ਕੰਮ ਕਿੰਨੇ ਕੁ ਟਾਈਮ 'ਚ ਸ਼ੁਰੂ ਕਰ ਦਿੰਦੇ ਨੇ ਜਿਹੜੇ ਤੁਸੀਂ ਕਿਸੇ ਨੂੰ ਦਵਾਏ ਹੋਣਗੇ ਜਾਂ ਕਿਸੇ ਨੂੰ ਦਿੱਤੇ ਹੋਣਗੇ ਤੁਸੀਂ?
ਹਾਂਜੀ, ਇਹ ਵੇਖੋ ਜੀ, ਵਿਦਇਨ ਸੈਵਨ ਡੇਜ਼ ਦੇ ਵਿੱਚ ਬਹੁਤ ਵਧੀਆ ਇਹਦੀ ਆਊਟਪੁੱਟ ਮਿਲ ਜਾਂਦੀ ਹੈ, ਹਰ ਇੱਕ ਪੇਸ਼ੈਂਟ ਨੂੰ ਮਿਲ ਜਾਂਦੀ ਹੈ।
ਹਰ ਇੱਕ ਪੇਸ਼ੈਂਟ ਨੂੰ।
ਹਾਂਜੀ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਇਹ ਦੇਖੋ ਤੁਸੀਂ ਤਸਵੀਰਾਂ, ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ, ਜਿਹੜੀ ਇਹ ਮਸ਼ੀਨ ਹੈਗੀ ਹੈ ਪੈਰਾਂ ਦੇ ਵਿੱਚੋਂ ਜ਼ਹਿਰ ਕੱਢ ਦਿੰਦੀ ਹੈ, ਜ਼ਹਿਰ ਕੱਢ ਕੇ ਜਿਹੜੀ ਸਰੀਰ ਨੂੰ ਡੀਟੌਕਸੀਫਾਈ ਇਹ ਕਰ ਦਿੰਦੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਇੱਕ ਵਾਰ ਬਾਹਰ ਤੋਂ ਵੀ ਤੁਹਾਨੂੰ ਇੱਕ ਵਾਰ ਮੁੜ ਤੋਂ ਅਸੀਂ ਦਿਖਾ ਦਿੰਦੇ ਹਾਂ। ਇਹ ਰਾਏ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਹੈ ਨੌਸ਼ਹਿਰਾ ਪੰਨੂਆਂ ਦੇ ਉੱਤੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਮੇਰੇ ਸੱਜੇ ਪਾਸੇ ਬਠਿੰਡਾ amritsar ਮੇਨ ਮਾਰਗ ਹੈਗਾ ਤੇ ਮੇਰੇ ਖੱਬੇ ਪਾਸੇ ਜਿਹੜਾ ਇਹ ਰਾਹ ਹੈਗਾ ਨੌਸ਼ਹਿਰਾ ਪੰਨੂਆਂ ਵੱਲ ਨੂੰ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਰੋਗ ਦੱਸ ਦਿੰਦੇ ਹਾਂ ਕਿਹੜੇ ਕਿਹੜੇ ਰੋਗ ਹੈਗੇ ਨੇ ਜਿਨ੍ਹਾਂ ਦਾ ਇੱਥੇ ਦੇਸੀ ਨੁਸਖਿਆਂ ਨਾਲ, ਇਲੈਕਟ੍ਰੋ ਹੋਮਿਓਪੈਥੀ ਦੇ ਡ੍ਰੌਪਸ ਨਾਲ ਜਿਹੜਾ ਇਲਾਜ ਕੀਤਾ ਜਾਂਦਾ ਹੈ। ਸ਼ੂਗਰ ਹੈ, ਖੂਨ ਦੀ ਕਮੀ ਹੈ, ਭੁੱਖ ਨਾ ਲੱਗਣਾ, ਯਾਦ ਸ਼ਕਤੀ ਦਾ ਘਟਣਾ, ਹੱਡੀਆਂ ਦੀ ਕਮਜ਼ੋਰੀ, ਸਾਹ ਦਮਾ, ਕਬਜ਼, ਬੀਪੀ, ਟਾਈਫਾਇਡ, ਡਿਪਰੈਸ਼ਨ, ਥਾਇਰਾਇਡ, ਗੁਰਦੇ ਦੀ ਪੱਥਰੀ, ਪਿੱਤੇ ਦੀ ਪੱਥਰੀ ਅਤੇ ਬੱਚੇਦਾਨੀ ਦੀਆਂ ਰਸੌਲੀਆਂ ਦਾ ਖਾਸ ਕਰਕੇ ਜਿਹੜਾ ਇੱਥੇ ਦੇਸੀ ਢੰਗ ਨਾਲ ਦਰਖਤਾਂ ਦੇ ਅਰਕਾਂ ਦੇ ਨਾਲ ਜਿਹੜਾ ਟ੍ਰੀਟਮੈਂਟ ਇਲਾਜ ਹੈਗਾ ਉਹ ਕੀਤਾ ਜਾਂਦਾ ਹੈ। ਪਰ ਜਿਹੜਾ ਇਹ ਤੁਸੀਂ ਅਸੀਂ ਨੁਸਖਾ ਤੁਹਾਨੂੰ ਦਿਖਾਇਆ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਮੇਰੀ ਸਭ ਨੂੰ ਇਹੀ ਅਪੀਲ ਹੈ, ਇਹੀ ਚੇਤਾਵਨੀ ਹੈ ਕਿ ਇਸ ਨੁਸਖੇ ਨੂੰ, ਇਸ ਫਾਰਮੂਲੇ ਨੂੰ ਆਪਣੀ ਮਰਜ਼ੀ ਨਾਲ ਕਦੇ ਵੀ ਇਸਤੇਮਾਲ ਨਹੀਂ ਕਰਨਾ, ਸਗੋਂ ਡਾਕਟਰ ਦੀ ਦੇਖ ਰੇਖ ਹੇਠ ਇੱਕ ਚੰਗੇ vaid ਹਕੀਮ ਡਾਕਟਰ ਦੀ ਸਲਾਹ ਨਾਲ ਹੀ ਇਹਨੂੰ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।